ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਲਹਿਣਾ ਜੀ ਇਹ ਬਚਨ ਜੋ ਕਰ ਰਹੇ ਸਨ ਮਹਾਰਾਜ ਨੂੰ, ਇਹ ਉੱਤੋਂ ਉੱਤੋਂ ਨਹੀਂ ਸੀ ਕਰ ਰਹੇ, ਬਲਕਿ ਆਪਣੇ ਦਿਲੋਂ ਕਰ ਰਹੇ ਸਨ। ਮਹਾਰਾਜ ਦੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਕਹਿ ਰਹੇ ਸਨ। ਤੇ ਮਹਾਰਾਜ ਵੀ ਭਾਈ ਲਹਿਣਾ ਜੀ ਦੀ ਪ੍ਰੀਖਿਆ ਲੈਣ ਦੇ ਲਈ ਕਹਿੰਦੇ ਕਿ ਜੇ ਭਾਈ ਲਹਿਣਾ ਜੀ ਤੁਸੀਂ ਸਾਡਾ ਸਾਥ ਨਹੀਂ ਛੱਡ ਸਕਦੇ, ਤੁਸੀਂ ਸਾਡੇ ਸੰਗ ਰਹਿਣਾ ਚਾਹੁੰਦੇ ਹੋ, ਤਾਂ ਸਾਡਾ ਬਚਨ ਮੰਨੋ ਤੇ ਆਹ ਜੋ ਮੁਰਦਾ ਲਾਸ਼ ਪਈ ਹੈ ਇਸ ਨੂੰ ਖਾਣਾ ਸ਼ੁਰੂ ਕਰੋ। ਤੇ ਫਿਰ ਉਸ ਸਮੇਂ ਭਾਈ ਲਹਿਣਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਅੱਗੇ ਹੱਥ ਜੋੜੇ, ਉਹਨਾਂ ਅੱਗੇ ਸੀਸ ਨਿਵਾਇਆ ਤੇ ਜਿਹੜੀ ਉੱਥੇ ਲਾਸ਼ ਪਈ ਸੀ ਉਸ ਦੇ ਆਲੇ ਦੁਆਲੇ ਪਰਿਕਰਮਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਨੂੰ ਲਾਸ਼ ਦੀਆਂ ਪਰਿਕਰਮਾ ਕਰਦੇ ਹੋਏ ਦੇਖਿਆ ਤਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਲਹਿਣਿਆ, ਇੰਨਾ ਚਿਰ ਕਿਉਂ ਕਰ ਲਾ ਰਿਹਾਂਗਾ, ਇਸ ਲਾਸ਼ ਨੂੰ ਤੂੰ ਛੇਤੀ ਤੋਂ ਛੇਤੀ ਖਾ। ਤੇ ਭਾਈ ਲਹਿਣਾ ਜੀ ਮਹਾਰਾਜ ਦੇ ਇਹ ਬਚਨ ਸੁਣਨ ਤੋਂ ਬਾਅਦ ਕਹਿੰਦੇ ਕਿ ਸੱਚੇ ਪਾਤਸ਼ਾਹ, ਮੈਂ ਤਾਂ ਤੁਹਾਡੇ ਹੁਕਮ ਦੀ ਉਡੀਕ ਕਰ ਰਿਹਾ ਹਾਂ, ਤੁਸੀਂ ਹੁਕਮ ਕਰੋ ਕਿ ਮੈਂ ਇਸ ਨੂੰ ਕਿਹੜੇ ਪਾਸਿਓਂ ਖਾਵਾਂ, ਸਿਰ ਵਾਲੇ ਪਾਸਿਓਂ ਖਾਵਾਂ ਜਾਂ ਪੈਰਾਂ ਵਾਲੇ ਪਾਸਿਓਂ ਖਾਵਾਂ। ਹੁਣ ਬਹੁਤੇ ਵੱਡੇ ਵਿਦਵਾਨ ਆਪਣੇ ਆਸ-ਪਾਸ ਵੀ ਆਪਾਂ ਨੂੰ ਮਿਲਦੇ ਹਨ, ਪੌਡਕਾਸਟਾਂ ਵਿੱਚ ਜਾ ਕੇ ਬਹਿੰਦੇ ਹਨ ਤੇ ਉੱਥੇ ਕਹਿੰਦੇ ਹਨ ਕਿ ਧੰਨ ਗੁਰੂ ਨਾਨਕ ਦੇਵ ਜੀ ਤਾਂ ਕੋਈ ਗੁਰੂ ਹੀ ਨਹੀਂ ਸਨ, ਜਾਂ ਕਹਿਣਗੇ ਕਿ ਦਸਵੇਂ ਪਾਤਸ਼ਾਹ ਨੇ ਤਾਂ ਕੋਈ ਚਮਤਕਾਰ ਹੀ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਚਾਰ ਲੰਡੂ ਜਿਹੀਆਂ ਕਿਤਾਬਾਂ ਪੜ੍ਹੀਆਂ ਹੁੰਦੀਆਂ ਕਾਸੇ ਨਾ ਕਾਸੇ ਦੀਆਂ। ਪਰ ਉਸ ਅਕਾਲ ਪੁਰਖ ਦੀ ਰਮਜ ਸਮਝਣੀ, ਉਸ ਦੇ ਚਮਤਕਾਰ ਨੂੰ ਸਮਝਣਾ ਕੋਈ ਨਾਰਮਲ ਬੰਦੇ ਦੇ ਵੱਸ ਦੀ ਗੱਲ ਨਹੀਂ। ਤੇ ਜੋ ਸਿੱਖੀ ਹੁੰਦੀ ਹੈ ਉਸ ਨੂੰ ਕਿਤਾਬਾਂ ਪੜ੍ਹ ਕੇ ਨਹੀਂ ਬਲਕਿ ਕਮਾਉਣਾ ਪੈਂਦਾ ਏ, ਜਿੱਦਾਂ ਕਮਾਇਆ ਸੀ ਭਾਈ ਤਾਰੂ ਸਿੰਘ ਵਰਗਿਆਂ ਨੇ, ਭਾਈ ਮਤੀ ਦਾਸ ਵਰਗਿਆਂ ਨੇ, ਭਾਈ ਸਤੀ ਦਾਸ ਵਰਗਿਆਂ ਨੇ। ਤੇ ਨਹੀਂ ਤਾਂ ਕੋਈ ਗੁਰੂ ਦੇ ਸਿੱਖਾਂ ਤੋਂ ਬਿਨਾਂ ਐਡੇ ਐਡੇ ਚਮਤਕਾਰ ਕਿੱਦਾਂ ਕਰ ਜਾਂਦਾ, ਕੋਈ ਭੂਤਰੇ ਹੋਏ ਹਾਥੀ ਨਾਲ ਕਿਵੇਂ ਲੜ ਜਾਂਦਾ, ਦੇਗਾਂ ਵਿੱਚ ਕੋਈ ਕਿਵੇਂ ਉਬਲ ਜਾਂਦਾ। ਪਾਤਸ਼ਾਹ ਦਾ ਐਡਾ ਚਮਤਕਾਰ ਸੀ ਕਿ ਪਾਤਸ਼ਾਹ ਨੇ ਚਾਲੀ ਸਿੰਘਾਂ ਨੂੰ ਦਸ ਲੱਖ ਦੀ ਫੌਜ ਨਾਲ ਲੜਾ ਦਿੱਤਾ ਸੀ, ਇੱਕ ਇੱਕ ਸਿੰਘ ਨੂੰ ਸਵਾ ਸਵਾ ਲੱਖ ਆਉਂਦਾ ਸੀ। ਪਰ ਇਹ ਅੱਜ ਦੇ ਵਿਦਵਾਨ ਆਪਣੀ ਵਿਦਵਾਨੀ ਘੋਟੀ ਜਾਂਦੇ ਆ। ਹੁਣ ਭਾਈ ਲਹਿਣਾ ਜੀ ਦੇ ਬਚਨ ਸੁਣਨ ਤੋਂ ਬਾਅਦ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਲਹਿਣਿਆ, ਤੂੰ ਇਸ ਲਾਸ਼ ਨੂੰ ਪੈਰਾਂ ਵਾਲੇ ਪਾਸਿਓਂ ਖਾਣਾ ਸ਼ੁਰੂ ਕਰ ਤੇ ਸਿਰ ਤੱਕ ਸਾਰੀ ਲਾਸ਼ ਖਾ ਜਾ। ਤੇ ਉਸੇ ਸਮੇਂ ਭਾਈ ਲਹਿਣਾ ਜੀ ਨੇ ਮਹਾਰਾਜ ਅੱਗੇ ਹੱਥ ਜੋੜੇ, ਸਿਰ ਝੁਕਾਇਆ ਤੇ ਉਹਨਾਂ ਨੂੰ ਕਹਿੰਦੇ ਕਿ ਮਹਾਰਾਜ ਸੱਤ ਵਚਨ। ਤੇ ਸੱਤ ਵਚਨ ਕਹਿਣ ਤੋਂ ਬਾਅਦ ਜਦੋਂ ਭਾਈ ਲਹਿਣਾ ਜੀ ਨੇ ਉਸ ਲਾਸ਼ ਨੂੰ ਸਤਿਨਾਮ ਵਾਹਿਗੁਰੂ ਕਹਿ ਕੇ ਪੈਰਾਂ ਵਾਲੇ ਪਾਸਿਓਂ ਉਸ ਚਿੱਟੇ ਕੱਪੜੇ ਨੂੰ ਚੱਕਿਆ ਤਾਂ ਉਸੇ ਟਾਈਮ ਉਹ ਜੋ ਲਾਸ਼ ਸੀ ਉਹ ਕੜਾਹ ਪ੍ਰਸ਼ਾਦ ਦੀ ਦੇਗ ਦੇ ਵਿੱਚ ਤਬਦੀਲ ਹੋ ਗਈ। ਤੇ ਜਦੋਂ ਭਾਈ ਲਹਿਣਾ ਜੀ ਨੇ ਇਹ ਕੌਤਕ ਵਰਤਦਾ ਦੇਖਿਆ ਤਾਂ ਉਹ ਇੱਕਦਮ ਹੈਰਾਨ ਹੋ ਗਏ। ਤੇ ਭਾਈ ਲਹਿਣਾ ਜੀ ਇਹ ਵੀ ਸਮਝ ਗਏ ਕਿ ਗੁਰੂ ਪਾਤਸ਼ਾਹ ਉਹਨਾਂ ਨੂੰ ਕੋਈ ਲਾਸ਼ ਖਵਾਉਣਾ ਨਹੀਂ ਸੀ ਚਾਹੁੰਦੇ। ਭਾਈ ਲਹਿਣਾ ਜੀ ਨੂੰ ਇਹ ਪਤਾ ਚੱਲ ਗਿਆ ਕਿ ਗੁਰੂ ਪਾਤਸ਼ਾਹ ਉਹਨਾਂ ਦੀ ਪਰਖ ਕਰ ਰਹੇ ਸਨ, ਉਹਨਾਂ ਦੇ ਸਿਦਕ ਨੂੰ ਦੇਖ ਰਹੇ ਸਨ। ਤੇ ਉਸੇ ਸਮੇਂ ਫਿਰ ਭਾਈ ਲਹਿਣਾ ਜੀ ਉੱਠੇ ਤੇ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨ ਫੜ ਲਏ ਤੇ ਮਹਾਰਾਜ ਨੂੰ ਕਹਿਣ ਲੱਗੇ ਕਿ ਮਹਾਰਾਜ, ਮੈਨੂੰ ਪਤਾ ਚੱਲ ਗਿਆ ਕਿ ਤੁਸੀਂ ਹੀ ਅਕਾਲ ਪੁਰਖ ਹੋ, ਤੁਸੀਂ ਹੀ ਖੁਦਾ ਹੋ, ਤੁਸੀਂ ਹੀ ਪਰਮੇਸ਼ਵਰ ਹੋ ਤੇ ਤੁਸੀਂ ਉਸ ਇੱਕ ਓੰਕਾਰ ਦੇ ਨਿਰਗੁਣ ਸਰੂਪ ਹੋ। ਤੇ ਗੁਰੂ ਪਾਤਸ਼ਾਹ ਨੂੰ ਇਹ ਵਚਨ ਵੀ ਕਰ ਰਹੇ ਹਨ ਤੇ ਭਾਈ ਲਹਿਣਾ ਜੀ ਨਾਲ ਨਾਲ ਵਿਰਾਗ ਵੀ ਕਰ ਰਹੇ ਹਨ। ਤੇ ਗੁਰੂ ਪਾਤਸ਼ਾਹ ਨੇ ਭਾਈ ਲਹਿਣਾ ਜੀ ਨੂੰ ਕਿਹਾ ਕਿ ਲਹਿਣਿਆ, ਸਾਡਾ ਇਹ ਜਿਹੜਾ ਰੂਪ ਹੈ ਉਹ ਤੇਰਾ ਹੋ ਜਾਵੇਗਾ ਤੇ ਤੇਰਾ ਜੋ ਸਰੂਪ ਹੈ ਉਹ ਸਾਡਾ ਹੋ ਜਾਵੇਗਾ। ਤੇ ਮਹਾਰਾਜ ਕਹਿੰਦੇ ਕਿ ਅੱਜ ਤੋਂ ਤੁਹਾਡੇ ਵਿੱਚ ਤੇ ਸਾਡੇ ਵਿੱਚ ਕੋਈ ਅੰਤਰ ਨਹੀਂ ਰਹਿ ਗਿਆ। ਗੁਰੂ ਪਾਤਸ਼ਾਹ ਜੀ ਜਦੋਂ ਦੁਨੀਆ ਨੂੰ ਤਾਰ ਰਹੇ ਸਨ ਤਾਂ ਉਹਨਾਂ ਨੂੰ ਆਪਣੀ ਇਸ ਜੀਵਨੀ ਦੇ ਵਿੱਚ ਬਹੁਤ ਸਾਰੇ ਸਿੱਖ ਮਿਲੇ ਸਨ, ਜਿਨ੍ਹਾਂ ਨੂੰ ਪਾਤਸ਼ਾਹ ਨੇ ਬਹੁਤਿਆਂ ਨੂੰ ਤਾਰ ਦਿੱਤਾ ਤੇ ਬਹੁਤਿਆਂ ਨੂੰ ਗੁਰੂ ਦੇ ਨਾਮ ਦਾ ਉਪਦੇਸ਼ ਦਿੱਤਾ। ਪਰ ਭਾਈ ਲਹਿਣਾ ਜੀ ਉਹ ਪਹਿਲੇ ਸਿੱਖ ਸਿੱਖ ਸਨ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਆਪਣੇ ਗਲ ਦੇ ਨਾਲ ਲਾਇਆ ਸੀ, ਆਪਣੇ ਅੰਗ ਦੇ ਨਾਲ ਲਾਇਆ ਸੀ। ਤੇ ਇਸ ਤੋਂ ਬਾਅਦ ਹੀ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ ਸੀ। ਇਸ ਸਮੇਂ ਇੱਥੇ ਭਾਈ ਲਹਿਣਾ ਜੀ ਤੇ ਧੰਨ ਗੁਰੂ ਨਾਨਕ ਦੇਵ ਜੀ ਦੋਵੇਂ ਇਕੱਲੇ ਸਨ, ਪਰ ਕਈ ਸਿੱਖ ਉੱਥੇ ਝਾੜੀਆਂ ਓਹਲੇ ਲੁਕ ਛੁਪ ਕੇ ਮਹਾਰਾਜ ਦੀਆਂ ਇਹ ਗੱਲਾਂ ਸੁਣ ਰਹੇ ਸਨ। ਮਹਾਰਾਜ ਕਹਿੰਦੇ ਕਿ ਭਾਈ ਲਹਿਣਿਆ, ਤੈਨੂੰ ਅਸੀਂ ਗੁਰਿਆਈ ਦੇਣੀ ਹੈ, ਤੂੰ ਸਾਰੇ ਸਿੱਖਾਂ ਦੀ ਲਾਜ ਰੱਖ ਲਈ, ਭਾਵ ਕਿ ਤੁਸੀਂ ਅੱਜ ਤੋਂ ਇਸ ਜਗਤ ਦੇ ਗੁਰੂ ਬਣੋਗੇ। ਮਹਾਰਾਜ ਨੇ ਇਸੇ ਹੀ ਪ੍ਰੀਖਿਆ ਤੋਂ ਖੁਸ਼ ਹੋ ਕੇ ਭਾਈ ਲਹਿਣਾ ਜੀ ਦਾ ਨਾਂ ਅੰਗਦ ਰੱਖਿਆ ਸੀ। ਮਹਾਰਾਜ ਕਹਿੰਦੇ ਕਿ ਭਾਈ ਲਹਿਣਾ ਜੀ, ਤੁਸੀਂ ਜਗਤ ਦੇ ਤਾਰਨਹਾਰ ਬਣੋਗੇ ਤੇ ਤੁਹਾਡਾ ਨਾਂ ਲੈ ਕੇ ਸਿੱਖ ਤਰ ਜਾਇਆ ਕਰਨਗੇ। ਮਹਾਰਾਜ ਕਹਿੰਦੇ ਕਿ ਭਾਈ ਲਹਿਣੇ, ਤੇਰੇ ਬਰਾਬਰ ਇਸ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਹੈਗਾ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।